ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਜਾਣਦੇ ਹੋ ਕਿ ਪਿਛਲੇ ਕੁਝ ਦਿਨਾਂ ਤੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਜਿਹੜੇ ਆਲੇ ਦੁਆਲੇ ਹੋਟਲ ਨੇ, ਉਹਨਾਂ ਹੋਟਲਾਂ ਦੇ ਬਾਬਤ ਅਸੀਂ ਇੱਕ ਦੋ ਵੀਡੀਓ ਵੀ ਪਾਈਆਂ, ਉੱਥੋਂ ਦੇ ਹਾਲਾਤ ਵੀ ਵਿਖਾਏ ਕਿ ਕਿਵੇਂ ਕੁਝ ਨਸ਼ਈ ਕਿਸਮ ਦੇ ਲੋਕ ਜਿਹੜੇ ਨੇ, ਜਿਹਨਾਂ ਨੂੰ ਅਹ, ਗਲਤ ਲਫ਼ਜ਼ ਦਿੱਤਾ ਗਿਆ ਵਾ ਹੋਟਲਾਂ ਦੇ ਹਿਸਾਬ ਨਾਲ, ਕਾਰੋਬਾਰ ਦੇ ਹਿਸਾਬ ਨਾਲ ਕਹਿ ਲਓ, ਉਹ ਇੱਥੇ ਕੀ ਕਰਦੇ ਆ ਵੀ ਜਦੋਂ ਸੰਗਤ ਲੰਘਦੀ ਆ, ਕੋਈ ਭਾਵੇਂ ਸਗੀ ਭੈਣ ਨਾਲ ਭਰਾ ਲੰਘਦਾ ਹੋਵੇ, ਮਾਂ ਨਾਲ ਬੱਚਾ ਲੰਘਦਾ ਹੋਵੇ, ਉਹ ਇਹ ਨਹੀਂ ਵੇਖਦੇ। ਉਹਨਾਂ ਨੇ ਇਹ ਵੇਖਣਾ ਵੀ ਤੁਹਾਨੂੰ ਹੋਟਲ ਚਾਹੀਦਾ, ਜਾਂ ਤਾਂ ਹੋਟਲ ਇਹ ਵਾਸਤੇ ਚਾਹੀਦਾ ਵੀ ਪਰਿਵਾਰ ਹੈ, ਤੁਸੀਂ ਫੈਮਿਲੀ ਰਹਿਣਾ ਚਾਹੁੰਦੀ ਰਾਤ, ਤੇ ਤੁਸੀਂ ਹੋਟਲ ਲੈ ਲਓ। ਉੱਤੋਂ ਤਾਂ ਬਹੁਤ ਵਧੀਆ ਕਾਰੋਬਾਰ ਇਹ ਕਰਨਾ ਉਹਨਾਂ ਨੇ ਤਾਂ ਹੀ ਹੈ ਨਾ। ਪਰ ਜਦੋਂ ਤੁਹਾਨੂੰ ਕੋਈ ਇਹ ਕਹੇ ਕਿ ਘੰਟੇ ਵਾਸਤੇ ਹੋਟਲ ਚਾਹੀਦਾ, ਅੱਧੇ ਘੰਟੇ ਵਾਸਤੇ ਚਾਹੀਦਾ, ਪੰਜ ਸੌ ਰੁਪਇਆ ਲੱਗੂਗਾ, ਉੱਥੇ ਫਿਰ ਕੀ ਕਰਾਂਗੇ? ਸੋ ਸੁਭਾਵਕ ਹੈ, ਸੰਗਤ ਬਹੁਤ ਦੁਖੀ ਸੀ ਇਸ ਚੀਜ਼ ਤੋਂ, ਬਹੁਤ ਜ਼ਿਆਦਾ ਸੰਗਤਾਂ ਦੇ ਫੋਨ ਆਉਂਦੇ ਸੀ। ਅੱਜ ਅਸੀਂ ਅੱਜ ਤਰੀਕ ਹੈਗੀ ਆ ਆਪਣਾ ਅੱਠ ਤਰੀਕ ਗਿਆਰ੍ਹਵਾਂ ਮਹੀਨਾ, ਤੇ ਅੱਜ ਅਸੀਂ ਜਿਹੜੀ ਸ਼ੇਰਾਂ ਵਾਲੇ ਗੇਟ ਦੇ ਵਿੱਚ ਜਿੱਥੋਂ ਸ਼ੁਰੂ ਹੁੰਦੇ ਹੋਟਲ ਪਾਰਕਿੰਗ ਤੱਕ ਜਾਂਦੇ ਨੇ, ਉੱਥੋਂ ਦੀ ਜਿੰਨੀ ਐਸੋਸੀਏਸ਼ਨ ਹੈਗੀ ਆ, ਹੋਟਲ ਨੇ ਤੀਹ ਪੈਂਤੀ ਦੇ ਕਰੀਬ ਹੋਟਲ ਨੇ, ਉਹਨਾਂ ਸਾਰਿਆਂ ਨਾਲ ਮੀਟਿੰਗ ਕੀਤੀ ਆ। ਮੀਟਿੰਗ ਕਰਨ ਤੋਂ ਬਾਅਦ ਸਾਨੂੰ ਹੋਟਲ ਵਾਲੇ ਵੀਰਾਂ ਦੇ ਵੱਲੋਂ ਇਹ ਆਸ਼ਵਾਸਨ ਦਿੱਤਾ ਗਿਆ ਵਾ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਗਲਤ ਕੰਮ ਇਹਨਾਂ ਹੋਟਲਾਂ ਦੇ ਵਿੱਚ ਨਹੀਂ ਹੋਊਗਾ। ਜੇਕਰ ਕਿਸੇ ਹੋਟਲ ਦੇ ਵਿੱਚ ਕੋਈ ਗਲਤ ਕੰਮ ਹੁੰਦਾ ਹੋਇਆ ਫੜਿਆ ਗਿਆ ਜਾਂ ਹੋਇਆ, ਤੇ ਇਹ ਸਾਨੂੰ ਕੁਝ ਕਰਨ ਦੀ ਲੋੜ ਨਹੀਂ, ਫਿਰ ਇਹ ਇਹਨਾਂ ਦਾ ਫਰਜ਼ ਬਣਦਾ, ਜਿਵੇਂ ਇਹ ਪ੍ਰਧਾਨ ਨੇ ਐਸੋਸੀਏਸ਼ਨ ਦੇ ਜਾਂ ਇਹਨਾਂ ਦੇ ਨਾਲ ਸਾਡੇ ਇਹਨਾਂ ਦੇ ਹੋਰ ਸੱਜਣ ਸੱਜਣ ਨੇ ਜਾਂ ਹੋਟਲਾਂ ਵਾਲੇ ਸਾਰੇ ਭੈਣ ਭਰਾ ਨੇ, ਉਹ ਐਕਸ਼ਨ ਲੈਣਗੇ ਉਹਨਾਂ ਦੇ ਉੱਤੇ, ਜੋ ਵੀ ਬਣਦਾ ਕਾਨੂੰਨੀ ਤੌਰ ਤੇ ਤੇ ਬਣਦਾ ਹੀ ਬਣਦਾ, ਫਿਰ ਬਾਈਕਾਟ ਵੀ ਕੀਤਾ ਜਾਵੇ ਉਹਨਾਂ ਹੋਟਲਾਂ ਦਾ। ਜੇ ਕੋਈ ਇੱਕਾ ਦੁੱਕਾ ਹੋਟਲ ਇਸ ਲਾਈਨ ਦੇ ਵਿੱਚ ਹੈਗਾ, ਉਹਨੂੰ ਸਾਡਾ ਸੁਨੇਹਾ ਵਾ ਕਿ ਜਿਹੜਾ ਵੀ ਤੂੰ ਕੰਮ ਕਰਦਾ ਬੰਦ ਕਰ ਦੇ, ਬੜੀ ਵਧੀਆ ਗੱਲ ਆ, ਰੋਟੀ ਖਾਓ, ਇਤਨੀ ਖਾਓ ਜਿਵੇਂ ਸਾਰੇ ਖਾ ਰਹੇ ਨੇ। ਤੇ ਜਿਹੜਾ ਉਹ ਬੰਦਾ ਕਰ ਰਿਹਾ ਖਿਲਾਫ, ਇੱਕ ਬੰਦਾ ਕਰਦਾ, ਉਹਨੂੰ ਅਸੀਂ ਤਾਕੀਦ ਕਰਦੇ ਹਾਂ ਵੀ ਤੂੰ ਭਾਈ ਸੈੱਟ ਹੋ ਜਾ, ਤੇਰੇ ਇੱਕ ਕਰਕੇ ਸਾਰੇ ਬਦਨਾਮ ਹੋਣ, ਇਹ ਵੀ ਬੜੀ ਮਾੜੀ ਗੱਲ ਆ। ਸੋ ਇਹਨਾਂ ਵੀਰਾਂ ਦੇ ਵੱਲੋਂ ਅੱਜ ਅਸੀਂ ਬਹਿ ਕੇ ਬੜੇ ਪ੍ਰੇਮ ਪਿਆਰ ਦੇ ਨਾਲ ਸਾਰਾ ਮਸਲਾ ਹੱਲ ਹੋ ਗਿਆ। ਕਿਵੇਂ ਕਰਨਾ, ਕਿਵੇਂ ਦਾ ਹੱਲ ਕਰਨਾ, ਉਹ ਸੋਲੂਸ਼ਨ ਸਾਰਾ ਕੱਢ ਕੇ ਦੇ ਦਿੱਤਾ। ਤੇ ਆਸ ਕਰਦੇ ਹਾਂ ਕਿ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਸਤਿਕਾਰ ਨੂੰ ਮੁੱਖ ਰੱਖਦੇ ਆ, ਇਹ ਜਿਹੜੇ ਮੇਰੇ ਭਰਾ ਨੇ ਸਾਰੇ, ਇਹ ਸੋਹਣਾ ਸਾਥ ਦੇਣਗੇ ਤੇ ਆਪਾਂ ਜਿਹੜਾ ਵਾ ਆਪਣੀ ਇੱਜ਼ਤ ਨੂੰ ਬਰਕਰਾਰ ਰੱਖੀਏ। ਆਪਾਂ ਨੂੰ ਕੋਈ ਗੱਲ ਨਾ ਕਰੇ ਵੀ ਅੰਮ੍ਰਿਤਸਰ ਵਾਲੇ ਇਦਾਂ ਦਾ ਕੰਮ ਕਰਦੇ ਆ ਜਾਂ ਗੰਦ ਪਾਉਂਦੇ ਆ ਗੁਰੂ ਸਾਹਿਬ ਦੀ ਹਜ਼ੂਰੀ 'ਚ। ਇਦਾਂ ਦਾ ਸਾਨੂੰ ਕਹੇ ਮੌਕਾ ਨਾ ਦਈਏ ਕਿਸੇ ਨੂੰ। ਸੋ ਬੜੀ ਵਧੀਆ ਗੱਲ ਹੋਈ ਆ, ਇਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਆ ਵੀ ਇਹਨਾਂ ਨੇ ਗੱਲ ਨੂੰ ਸਮਝਿਆ ਵਾ ਤੇ ਸਮਝ ਕੇ ਤੇ ਇਹਨਾਂ ਨੇ ਉਹਦਾ ਹੱਲ ਕੀਤਾ, ਇਹ ਬਹੁਤ ਵਧੀਆ ਗੱਲ ਆ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।